ਮਰਦਾਨਾ ਜੀ ਬਣੇ। ਹਜੂਰ ਦੇ ਇਹੋ ਜਿਹੇ ਕੀਰਤਨੀਏ ਆ ਜਿਨ੍ਹਾਂ ਨੂੰ ਬ੍ਰਹਮ ਗਿਆਨ ਦੀ ਦਾਤ ਸਤਿਗੁਰਾਂ ਨੇ ਬਖਸ਼ਿਸ਼ ਕੀਤੀ। ਸੱਚੇ ਪਾਤਸ਼ਾਹ ਜੀ ਮਹਾਰਾਜ ਦੇ ਕੋਲ ਭਾਈ ਮਰਦਾਨਾ ਜੀ ਨੇ ਜਿਸ ਵਕਤ ਸਾਧ ਸੰਗਤ ਜੀ ਇਹਨਾਂ ਦੇ ਸੱਚਖੰਡ ਜਾਣ ਦਾ ਸਮਾਂ ਸੀਗਾ, ਇਹ ਅਫਗਾਨਿਸਤਾਨ ਦੇ ਵਿੱਚ ਕੁਰਮ ਦਰਿਆ ਦੇ ਕੰਢੇ ਤੇ, ਕਈਆਂ ਇਤਿਹਾਸਕਾਰਾਂ ਨੇ ਕਰਤਾਰਪੁਰ ਸਾਹਿਬ ਵੀ ਲਿਖਿਆ ਹੈ। ਇਹ ਅਫਗਾਨਿਸਤਾਨ ਦੇ ਵਿੱਚ ਕੁਰਮ ਦਰਿਆ ਹੈ, ਜਿੱਥੇ ਕੁਰਮ ਨਗਰ ਵੀ ਹੈ। ਉੱਥੇ ਭਾਈ ਮਰਦਾਨਾ ਜੀ ਦਾ ਜਿਹੜਾ ਸੀ ਸਰੀਰ ਉਹਨਾਂ ਨੇ ਛੱਡਿਆ ਸੀਗਾ। ਸਤਿਗੁਰਾਂ ਜੀ ਨੇ ਕਿਹਾ ਸੀ, ਭਾਈ ਮਰਦਾਨਾ, ਹੁਣ ਤੇਰੀ ਆਯੂ ਜਿਹੜੀ ਆ ਉਹ ਇੰਨੀ ਕੁ ਰਹਿ ਗਈ ਹੈ, ਦੱਸ ਤੇਰੇ ਸਰੀਰ ਦੀ ਅੰਤਮ ਕਿਰਿਆ ਕਿਵੇਂ ਕਰਨੀ ਚਾਹੀਦੀ ਹੈ? ਦਫਨਾਈਏ ਤੇਰੇ ਸਰੀਰ ਨੂੰ ਕਿ ਜਾਂ ਅੰਤਮ ਸੰਸਕਾਰ ਕਰੀਏ? ਭਾਈ ਮਰਦਾਨਾ ਜੀ ਕਹਿੰਦੇ, ਮਹਾਰਾਜ ਮੈਂ ਇਸਲਾਮ ਵਿੱਚ ਜਨਮ ਲਿਆ ਹੈ ਤੇ ਮਹਾਰਾਜ ਫਿਰ ਮੇਰੇ ਧਰਮ ਮੁਤਾਬਕ ਹੀ ਮੇਰੇ ਸਰੀਰ ਨੂੰ ਆਪ ਕਿਰਪਾ ਕਰਕੇ ਦਫਨਾ ਦਿਓ। ਸਤਿਗੁਰੂ ਜੀ ਕਹਿੰਦੇ, ਭਾਈ ਮਰਦਾਨਾ ਜੀ, ਅਸੀਂ ਤੈਨੂੰ ਪਰਲੋਕ ਦੀ ਹਾਲਤ ਦਿਖਾ ਦਿੰਨੇ ਆ, ਅੱਗੇ ਜਿਵੇਂ ਤੇਰੀ ਮਰਜ਼ੀ ਹੈ ਫਿਰ ਉਵੇਂ ਕਰਾਂਗੇ। ਹਾਂ ਮਹਾਰਾਜ, ਕਿਰਪਾ ਕਰੋ ਦਿਖਾਓ। ਸਤਿਗੁਰਾਂ ਜੀ ਨੇ ਤੇ ਸਮੇਂ ਭਾਈ ਮਰਦਾਨਾ ਜੀ ਦੇ ਸ਼ੀਸ਼ ਤੇ ਹੱਥ ਧਰ ਕੇ ਹਜ਼ੂਰ ਨੇ ਪਰਲੋਕ ਦਾ ਨਜ਼ਾਰਾ ਵਿਖਾਇਆ ਕਿ ਜਿਨ੍ਹਾਂ ਦੇਹਾਂ ਨੂੰ ਇੱਥੇ ਸੰਸਕਾਰਿਆ ਨਹੀਂ ਜਾਂਦਾ, ਉਹਨਾਂ ਨੂੰ ਫਿਰ ਸਾਧ ਸੰਗਤ ਜੀ ਦੋਹਰੇ ਸੜਨਾ ਪੈਂਦਾ ਹੈ। ਉੱਥੇ ਸਰੀਰ ਛੱਡਦੇ ਹੋਏ ਜਿਸ ਸਮੇਂ ਪਰਲੋਕ ਵਿੱਚ ਵੇਖੇ ਹੈ, ਬੜਾ ਚਿੱਤ ਦੁਖੀ ਹੋਇਆ ਭਾਈ ਮਰਦਾਨਾ ਜੀ ਦਾ, ਨੇਤਰ ਖੁੱਲ ਗਏ। ਆਖਿਆ, ਸੱਚੇ ਪਾਤਸ਼ਾਹ, ਮੈਂ ਆਪ ਜੀ ਦਾ ਸਿੱਖ ਹਾਂ, ਗਰੀਬ ਨਵਾਜ, ਕਿਰਪਾ ਕਰਿਓ। ਮਹਾਰਾਜ ਕਿਰਪਾ ਕਰਕੇ ਮੇਰੇ ਸਰੀਰ ਦਾ ਆਪ ਅੰਤਮ ਸੰਸਕਾਰ ਕਰਿਓ, ਦਫਨਾਇਓ ਨਾ। ਇਹ ਭਾਈ ਮਰਦਾਨਾ ਜੀ ਨੇ ਸਤਿਗੁਰਾਂ ਜੀ ਦੇ ਚਰਨਾਂ ਵਿੱਚ ਬੇਨਤੀ ਕੀਤੀ ਤੇ ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ ਨੇ ਫਿਰ ਭਾਈ ਮਰਦਾਨਾ ਜੀ ਦਾ ਉਸ ਕੁਰਮ ਦਰਿਆ ਦੇ ਕੰਢੇ ਤੇ ਸਾਧ ਸੰਗਤ ਜੀ ਅੰਤਮ ਸੰਸਕਾਰ ਕੀਤਾ। ਸੱਚੇ ਪਾਤਸ਼ਾਹ ਜੀ ਮਹਾਰਾਜ ਦੀ ਜੀਵਨ ਭਰ ਸੰਗਤ ਦਾ ਸੁੱਖ ਮਾਣਿਆ ਭਾਈ ਮਰਦਾਨਾ ਜੀ ਨੇ। ਜਿਨ੍ਹਾਂ ਸਤਿਗੁਰਾਂ ਜੀ ਦੇ ਦਰਸ਼ਨਾਂ ਨੂੰ ਪਏ ਦੇਵੀ ਦੇਵਤੇ ਤਰਸਦੇ ਐ, ਐਸੇ ਸਤਿਗੁਰੂ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਮਹਾਰਾਜ ਦਾ ਜੀਵਨ ਭਰ ਸੰਗ ਕੀਤਾ।
ਤੇ ਭਾਈ ਗੁਰਦਾਸ ਸਾਹਿਬ ਜੀ ਨੇ ਵੀ ਆਪ ਦੇ ਨਾਮ ਦਾ ਜ਼ਿਕਰ ਕਰਦਾ ਕਿਹਾ ਏ ਕਿ ਇੱਕ ਬਾਬਾ ਅਕਾਲ ਰੂਪ, ਦੂਜਾ ਰਬਾਬੀ ਮਰਦਾਨਾ। ਆਪ ਜੀ ਨੂੰ ਰਬਾਬੀ ਦਾ ਖਿਤਾਬ ਸਤਿਗੁਰੂ ਜੀ ਦੀ ਸੇਵਾ ਕਰਕੇ ਪ੍ਰਾਪਤ ਹੋਇਆ। ਸੱਚੇ ਪਾਤਸ਼ਾਹ ਜੀ ਮਹਾਰਾਜ ਦੇ ਦਰ ਘਰ ਦੇ ਅਨੰਨ ਸੇਵਕ ਭਾਈ ਮਰਦਾਨਾ ਜੀ ਦਾ ਅੱਜ ਸੱਚਖੰਡ ਜਾਣ ਦਾ ਦਿਨ ਹੈ। ਸੱਚੇ ਪਾਤਸ਼ਾਹ ਜੀ ਮਹਾਰਾਜ ਦੀ ਸੇਵਾ ਕਰਦੇ ਹੋਏ ਆਪ ਹਜ਼ੂਰ ਦੀ ਪਰਮ ਜੋਤ ਦੇ ਅੰਦਰ ਲੀਨ ਹੋਏ।